ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀਆਂ ਪੈੜਾਂ YouTube channel ਦੇ ਉੱਤੇ ਆਪ ਸਾਰੀਆਂ ਸੰਗਤਾਂ ਦਾ ਸਵਾਗਤ ਹੈ ਜੀ। ਦੇਸਾਂ ਵਿਦੇਸਾਂ ਦੇ ਵਿੱਚ ਵਸਦੀਆਂ ਸੰਗਤਾਂ ਜਿਨ੍ਹਾਂ ਨੇ ਵੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜ ਕੇ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕੀਤੀਆਂ ਹਨ। ਸੋ ਆਓ ਅਗਲੇਰੀ ਜਾਣਕਾਰੀ ਜਿਹੜੀ ਹੈ ਉਹਦੇ ਵਿੱਚ ਆਪਾਂ ਇਹ ਨਵਾਂ ਪ੍ਰੋਗਰਾਮ ਜਿਹੜਾ ਸ਼ੁਰੂ ਕਰ ਰਹੇ ਹਾਂ, ਜਿਸ ਦੇ ਵਿੱਚ ਅੱਜ ਆਪਾਂ ਬੱਬਰ ਅਕਾਲੀ ਲਹਿਰ ਬਾਰੇ ਬੁੱਕ ਹੈ ਜੋ ਛਪੀ ਹੋਈ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ, ਛੋਟਾ ਜਿਹਾ ਕਿਤਾਬਚਾ, ਤੇ ਇਸ ਦੇ ਵਿੱਚੋਂ ਆਪਾਂ ਗੱਲਬਾਤ ਕਰਾਂਗੇ, ਨਾਲ ਨਾਲ ਕਿਤਾਬ ਨੂੰ ਪੜ੍ਹਾਂਗੇ। ਤਕਰੀਬਨ ਬੱਤੀ ਕੁ ਪੇਜ ਨੇ ਇਸ ਬੁੱਕ ਦੇ, ਜਿਹੜੇ ਕਿ ਬਹੁਤ ਸੋਹਣੀ ਵਿਆਖਿਆ ਦੇ ਵਿੱਚ ਲਿਖੇ ਹੋਏ ਨੇ। ਲਿਖਦੇ ਨੇ, ਸਿੱਖ ਕੌਮ ਦੀ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਿੱਚ ਮਹਾਨ ਦੇਣ ਹੈ। ਸਿੱਖਾਂ ਨੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੀ ਜੱਦੋ-ਜਹਿਦ ਵਿੱਚ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ, ਫਾਂਸੀਆਂ ਦੇ ਰੱਸਿਆਂ ਨੂੰ ਚੁੰਮਿਆ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟੀਆਂ, ਜੇਲ੍ਹਾਂ ਵਿੱਚ ਗਏ ਅਤੇ ਹੋਰ ਤਸੀਹੇ ਝੱਲੇ। ਪਰ ਹਿੰਦੁਸਤਾਨ ਦੀ ਆਜ਼ਾਦੀ ਦੇ ਬਾਅਦ ਇਤਿਹਾਸ ਵਿੱਚ ਸਿੱਖ ਕੌਮ ਦੀਆਂ ਕੁਰਬਾਨੀਆਂ ਨੂੰ ਕੋਈ ਥਾਂ ਨਹੀਂ ਦਿੱਤੀ ਗਈ। ਸਗੋਂ ਸਿੱਖ ਲਹਿਰਾਂ ਨੂੰ ਵੀ ਨਿਰੋਲ ਧਾਰਮਿਕ ਲਹਿਰਾਂ ਕਹਿ ਕੇ ਛੁਟਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਜਿਹੀਆਂ ਹੀ ਲਹਿਰਾਂ ਵਿੱਚੋਂ ਬੱਬਰ ਅਕਾਲੀ ਲਹਿਰ ਇੱਕ ਅਜਿਹੀ ਜ਼ਬਰਦਸਤ ਲਹਿਰ ਸੀ ਜਿਸ ਤੋਂ ਭਾਰਤ ਦੀ ਅੰਗਰੇਜ਼ ਸਰਕਾਰ ਤਾਂ ਘਬਰਾਉਂਦੀ ਹੀ ਸੀ, ਲੰਡਨ ਬੈਠੇ ਅੰਗਰੇਜ਼ ਹਾਕਮ ਵੀ ਭੈਭੀਤ ਹੋਏ ਪਏ ਸਨ। ਪਰ ਜਦੋਂ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਦੇ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਉਸ ਵਿੱਚ ਬੱਬਰ ਅਕਾਲੀ ਸੂਰਬੀਰਾਂ ਦਾ ਕਿਤੇ ਜ਼ਿਕਰ ਤੱਕ ਨਹੀਂ ਆਉਂਦਾ। ਜੇਕਰ ਕਿਤੇ ਹੋਵੇ ਤਾਂ ਕੇਵਲ ਦੋ ਚਾਰ ਸਤਰਾਂ ਵਿੱਚ ਲਿਖ ਕੇ ਰਸਮ ਪੂਰੀ ਕੀਤੀ ਗਈ ਹੁੰਦੀ ਹੈ। ਇਸ ਲਹਿਰ ਦੇ ਬਹੁਤੇ ਮੈਂਬਰ ਦੁਆਬੇ, ਸਤਲੁਜ, ਬਿਆਸ ਵਿਚਕਾਰਲੇ ਇਲਾਕੇ ਦੇ ਸਨ। ਸਾਰਾ ਜ਼ੋਰ ਲਾਉਣ ਦੇ ਬਾਵਜੂਦ ਵੀ ਅੰਗਰੇਜ਼ ਸਰਕਾਰ ਦੁਆਬੇ ਵਿੱਚ ਆਪਣਾ ਦਬਦਬਾ ਨਹੀਂ ਸੀ ਬਿਠਾ ਸਕੀ। ਇਸ ਦਾ ਪ੍ਰਮਾਣ ਇਸ ਗੱਲ ਤੋਂ ਮਿਲਦਾ ਹੈ ਕਿ ਉੱਨੀ ਸੌ ਤੇਈ ਵਿੱਚ ਬ੍ਰਿਟਿਸ਼ ਪਾਰਲੀਮੈਂਟ ਦੇ ਵਜ਼ੀਰ ਹਿੰਦ ਨੇ ਜਦ ਇੱਕ ਸਵਾਲ ਦੇ ਜਵਾਬ ਵਿੱਚ ਇਹ ਕਿਹਾ ਕਿ ਦੁਆਬੇ ਦੇ ਸਥਾਨਕ ਮਿਸ਼ਨਰੀ ਨਕਾਰਾ ਹੋ ਚੁੱਕੀ ਹੈ, ਤਾਂ ਇੱਕ ਮੈਂਬਰ ਨੇ ਕਿਹਾ ਕਿ ਬਰਤਾਨਵੀ ਹਕੂਮਤ ਤੋਂ ਇਹ ਦੋਵੇਂ ਜ਼ਿਲ੍ਹੇ ਜਲੰਧਰ ਅਤੇ ਹੁਸ਼ਿਆਰਪੁਰ ਕਾਬੂ ਨਹੀਂ ਆਉਣਗੇ, ਐਵੇਂ ਆਪਣੇ ਵਫਾਦਾਰਾਂ ਦੀਆਂ ਜਾਨਾਂ ਨਾ ਗਵਾਓ ਅਤੇ ਸਾਰਾ ਦੁਆਬਾ ਕਿਸੇ ਦੇਸੀ ਰਿਆਸਤ ਨਾਲ ਮਿਲਾ ਦਿਓ।
ਹਿੰਦੁਸਤਾਨੀਆਂ ਦੇ ਗਲੋਂ ਅੰਗਰੇਜ਼ੀ ਸੱਤਾ ਦਾ ਜੂਲਾ ਲਾਹੁਣ ਲਈ ਇਹ ਲਹਿਰ ਸਿੱਖ ਸਤਿਗੁਰਾਂ ਦੇ ਜੀਵਨ ਅਤੇ ਪ੍ਰੋਗਰਾਮ ਤੋਂ ਅਗਵਾਈ ਲੈ ਕੇ ਆਰੰਭ ਕੀਤੀ ਗਈ ਸੀ। ਬੱਬਰਾਂ ਉੱਤੇ ਚੱਲ ਰਹੇ ਮੁਕੱਦਮੇ ਦੀ ਕਾਰਵਾਈ ਦੇ ਦੌਰਾਨ ਉਹਨਾਂ ਬੱਬਰਾਂ ਨੇ ਆਪਣੇ ਕੰਮਾਂ ਦਾ ਲੇਖਾ ਜੋਖਾ ਇਉਂ ਦਿੱਤਾ, ਜੋ ਮਾਰਚ ਉੱਨੀ ਸੌ ਪੱਚੀ ਦੀ ਲਹਿਰ ਪਰਦੇਸੀ ਅਖਬਾਰ ਵਿੱਚ ਛਪਿਆ। ਅਸਾਂ ਜੋ ਕੁਝ ਕੀਤਾ ਹੈ, ਆਪਣੀ ਜਾਨ ਬਚਾਉਣ ਲਈ ਨਹੀਂ ਕੀਤਾ। ਅਸਾਂ ਪੰਥ ਦੇ ਬੈਰੀਆਂ, ਘਾਤੀਆਂ ਅਤੇ ਦੋਖੀਆਂ ਦਾ ਸੁਧਾਰ ਕੀਤਾ ਹੈ। ਸਾਡੇ ਭਰਾ ਸ਼ਾਂਤਮਈ ਜੰਗ ਕਰ ਰਹੇ ਸਨ। ਅਸਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਲਾ ਜੰਗ ਕੀਤਾ ਹੈ। ਅਸਾਂ ਕੋਈ ਸਿੱਖ ਧਰਮ ਦੇ ਉਲਟ ਗੱਲ ਨਹੀਂ ਕੀਤੀ। ਜਦ ਸਾਡੇ ਗੁਰੂਆਂ ਨੇ ਜਾਨ ਦੀ ਪਰਵਾਹ ਨਹੀਂ ਕੀਤੀ, ਜੋ ਸੱਚੇ ਸ਼ਹਿਨਸ਼ਾਹ ਦੋ ਜਹਾਨਾਂ ਦੇ ਵਾਲੀ ਸਨ, ਤਦ ਸਾਨੂੰ ਮੌਤ ਦੀ ਕੀ ਪਰਵਾਹ ਹੋ ਸਕਦੀ ਹੈ। ਇਹ ਸਤਰਾਂ ਨੇ ਜਿਹੜੀਆਂ ਪਿਆਰਿਓ, ਇਹ ਉੱਨੀ ਸੌ ਪੱਚੀ ਦੀ ਲਹਿਰ ਪਰਦੇਸੀ ਅਖਬਾਰ ਦੇ ਵਿੱਚ ਛਪਿਆ ਸੀ। ਬੱਬਰ ਅਕਾਲੀ ਹੀ ਸਨ ਜਿਹੜੇ ਹੱਸਦੇ ਹੱਸਦੇ ਫਾਂਸੀ ਤੇ ਚੜ੍ਹ ਗਏ। ਇੱਕ ਇਕੱਲਾ ਬੱਬਰ ਕਈ ਹਜ਼ਾਰਾਂ ਗੋਰੇ ਸਿਪਾਹੀਆਂ ਦੀ ਮੌਜੂਦਗੀ ਵਿੱਚ ਸੂਰਮਤਾਈ ਨਾਲ ਲੜ ਕੇ ਸ਼ਹੀਦੀਆਂ ਪਾ ਗਿਆ। ਜੇ ਉਹਨਾਂ ਜਿੰਦਾ ਹੱਥ ਨਾ ਆਉਣ ਦਾ ਪ੍ਰਣ ਕੀਤਾ ਤਾਂ ਤੋੜ ਨਿਭਾ ਕੇ ਜਾਨਾਂ ਵਾਰ ਗਏ ਅਤੇ ਅਜਿਹੇ ਸਮੇਂ ਪੁਰਾਤਨ ਸਿੱਖ ਇਤਿਹਾਸ ਨੂੰ ਤਾਜ਼ਾ ਕਰ ਗਏ, ਜਦੋਂ ਲੋਕੀ ਆਖਣ ਲੱਗ ਪਏ ਸਨ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਮੁੱਠੀ ਭਰ ਸਿੱਖਾਂ ਨੇ ਮੁਗਲਈ ਫੌਜ ਦਾ ਟਾਕਰਾ ਕੀਤਾ ਹੋਵੇਗਾ। ਇਸ ਲਹਿਰ ਬਾਰੇ ਵਿਸਥਾਰ ਵਿੱਚ ਜਾਣ ਤੋਂ ਪਹਿਲਾਂ ਇਹ ਚੰਗਾ ਹੋਵੇਗਾ ਕਿ ਇਸ ਦੇ ਪਿਛੋਕੜ ਨੂੰ ਵਾਚ ਲਿਆ ਜਾਵੇ। ਹੁਣ ਇਸ ਕਿਤਾਬ ਦੇ ਵਿੱਚ ਅਗਲਾ ਜਿਹੜਾ ਭਾਗ ਹੈ, ਉਹ ਇਸ ਲਹਿਰ ਦਾ, ਜਿਸ ਦਾ ਨਾਮ ਹੈ ਬੱਬਰ ਅਕਾਲੀ ਲਹਿਰ, ਉਹਦਾ ਪਿਛੋਕੜ ਦੱਸਿਆ ਗਿਆ। ਗੁਰਦੁਆਰਾ ਸੁਧਾਰ ਲਹਿਰ ਦੇ ਦੌਰਾਨ ਸਾਕਾ ਨਨਕਾਣਾ ਸਾਹਿਬ ਤੇ ਗੁਰੂ ਦੇ ਬਾਗ ਦਾ ਮੋਰਚਾ ਅਜਿਹੀਆਂ ਇਤਿਹਾਸਕ ਘਟਨਾਵਾਂ ਸਨ, ਜਿਨ੍ਹਾਂ ਨੇ ਬੱਬਰਾਂ ਨੂੰ ਹਥਿਆਰ ਚੁੱਕਣ ਤੇ ਮਜਬੂਰ ਕਰ ਦਿੱਤਾ। ਹਾਂ, ਇਹਨਾਂ ਅੰਦਰ ਬਦਲੇ ਦੇ ਭਾਂਬੜ ਤਾਂ ਕਾਫੀ ਪਹਿਲਾਂ ਦੇ ਹੀ ਬਲ ਰਹੇ ਸਨ। ਇਹਨਾਂ ਦੇ ਪ੍ਰਚੰਡ ਜਜ਼ਬਾਤਾਂ ਨੂੰ ਮਘਾਉਣ ਵਾਲੇ ਮੁੱਖ ਕਾਰਨ ਧਾਰਮਿਕ, ਆਰਥਿਕ ਤੇ ਰਾਜਸੀ ਸਨ। ਅੰਗਰੇਜ਼ਾਂ ਨੇ ਕੁਟਲ ਨੀਤੀਆਂ ਨਾਲ ਡੋਗਰਿਆਂ ਰਾਹੀਂ ਸਿੱਖ ਰਾਜ ਹਥਿਆ ਲਿਆ ਤਾਂ ਪੰਜਾਬ ਵਿੱਚ ਪਹਿਲੀ ਵਾਰ ਅੰਗਰੇਜ਼ਾਂ ਵਿਰੁੱਧ ਅਠਾਰਾਂ ਸੌ ਬਹੱਤਰ ਵਿੱਚ ਨਾਮਧਾਰੀਆਂ ਨੇ ਪੂਰਨ ਨਿਰਭੈਤਾ ਤੇ ਸੂਰਬੀ ਸੂਰਬੀਰਤਾ ਨਾਲ ਸਿੱਖੀ ਅਣਖ ਦਾ ਪ੍ਰਗਟਾਓ ਕੀਤਾ। ਅੰਗਰੇਜ਼ਾਂ ਨੇ ਆਮ ਲੋਕਾਂ ਨਾਲ ਤਾਲਮੇਲ ਬਣਾਉਣ ਲਈ ਤੇ ਜਨਤਾ ਦੇ ਰੋਸ ਨੂੰ ਠੱਲ੍ਹ ਪਾਉਣ ਲਈ ਸੰਨ ਅਠਾਰਾਂ ਸੌ ਪਚਾਸੀ ਵਿੱਚ ਕਾਂਗਰਸ ਦੀ ਨੀਂਹ ਰੱਖੀ।
ਦੂਜੇ ਬੰਨੇ ਆਮ ਜਨਤਾ ਦੀ ਅਮਲੀ ਤੌਰ ਤੇ ਆਰਥਿਕ ਹਾਲਤ ਬੁਰੀ ਹੁੰਦੀ ਗਈ। ਖਾਸ ਕਰਕੇ ਪੰਜਾਬ ਦੇ ਕਿਸਾਨ, ਜਿਨ੍ਹਾਂ ਕਦੇ ਜ਼ਮੀਨ ਰਹਿਣ ਨਹੀਂ ਸੀ ਰੱਖੀ, ਅਠਾਰਾਂ ਸੌ ਅਠੱਤਰ ਵਿੱਚ ਸਾਰੀ ਜ਼ਮੀਨ ਰਹਿਣ ਰੱਖ ਚੁੱਕੇ ਸਨ। ਅਠਾਰਾਂ ਸੌ ਉਨਾਸੀ ਵਿੱਚ ਮਾਲਕ ਕਿਸਾਨਾਂ ਵਿੱਚੋਂ ਤਰਾਸੀ ਪਰਸੈਂਟ ਕਿਸਾਨ ਸ਼ਾਹੂਕਾਰਾਂ ਦੇ ਚੁੰਗਲ ਵਿੱਚ ਫਸੇ ਹੋਏ ਸਨ। ਸ਼ਹਿਰੀ ਆਬਾਦੀ ਵਾਲਾ ਕਾਨੂੰਨ ਜੋ ਉੱਨੀ ਸੌ ਪੰਜ ਸੱਤ ਵਿੱਚ ਲਾਗੂ ਹੋਇਆ, ਉਸ ਨਾਲ ਤਾਂ ਕਿਸਾਨਾਂ ਦੀ ਕਮਰ ਟੁੱਟ ਗਈ। ਇਸ ਦੇ ਰੋਸ ਵਜੋਂ ਗਦਰ ਲਹਿਰ ਉੱਠੀ, ਪਰ ਉਹ ਦਬਾ ਦਿੱਤੀ ਗਈ। ਉੱਨੀ ਸੌ ਗਿਆਰਾਂ ਵਿੱਚ ਅੰਗਰੇਜ਼ ਸਰਕਾਰ ਨੇ ਕਲਕੱਤੇ ਨੂੰ ਛੱਡ ਕੇ ਦਿੱਲੀ ਨੂੰ ਰਾਜਧਾਨੀ ਬਣਾਉਣ ਦਾ ਫੈਸਲਾ ਕੀਤਾ ਤੇ ਉੱਨੀ ਸੌ ਚੌਦਾਂ ਵਿੱਚ ਵਾਇਸਰਾਏ ਦੇ ਮਹੱਲ ਵੱਲ ਸਿੱਧੀ ਕੰਧ ਕੱਢਣ ਲਈ ਗੁਰਦੁਆਰਾ ਰਕਾਬਗੰਜ ਦੀ ਕੰਧ ਢਾਹ ਦਿੱਤੀ ਗਈ। ਇਸ ਨਾਲ ਸਿੱਖ ਜਨਤਾ ਵਿੱਚ ਰੋਸ ਦੀ ਇੱਕ ਖਾਸੀ ਤਕੜੀ ਲਹਿਰ ਦੌੜ ਗਈ। ਉੱਨੀ ਸੌ ਚੌਦਾਂ ਵਿੱਚ ਕਾਮਾਗਾਟਾ ਮਾਰੂ ਜਹਾਜ਼ ਦੇ ਕੈਨੇਡਾ ਤੋਂ ਵਾਪਸ ਆ ਰਹੇ ਬਹੁਤੇ ਸਿੱਖ ਮੁਸਾਫਰ ਪੁਰ ਬਜਬਜ ਘਾਟ ਤੇ ਨਿਰਦੋਸ਼ਾਂ ਨੂੰ ਗੋਲੀਆਂ ਦਾ ਸ਼ਿਕਾਰ ਬਣਾਇਆ। ਜਨਤਾ ਵਿੱਚ ਰੋਸ ਤਾਂ ਜਾਗਿਆ, ਪਰ ਉਹ ਹੌਲੀ-ਹੌਲੀ ਠੰਡਾ ਪੈ ਗਿਆ। ਪਹਿਲੀ ਜਗਤ ਜੰਗ ਖਤਮ ਹੋਈ ਤੇ ਸਿੱਖ ਫੌਜੀਆਂ ਨੂੰ ਬਹਾਦਰੀ ਦਾ ਇਨਾਮ ਇਹ ਮਿਲਿਆ ਕਿ ਬਹੁਤਿਆਂ ਨੂੰ ਨੌਕਰੀ ਤੋਂ ਛੁੱਟੀ ਦੇ ਕੇ ਘਰੋਂ ਘਰ ਭੇਜ ਦਿੱਤਾ ਗਿਆ। ਵਾਪਸ ਆਏ ਫੌਜੀ ਭਰਾਵਾਂ ਨੇ ਕਿਸਾਨ ਭਰਾਵਾਂ ਨੂੰ ਅੰਗਰੇਜ਼ੀ ਹਕੂਮਤ ਦੇ ਜ਼ੁਲਮਾਂ ਦਾ ਸ਼ਿਕਾਰ ਹੁੰਦੇ ਡਿੱਠਾ। ਉੱਨੀ ਸੌ ਉੱਨੀ ਦੀ ਵਿਸਾਖੀ ਨੂੰ ਜਲਿਆਂਵਾਲੇ ਬਾਗ ਦਾ ਖੂਨੀ ਸਾਕਾ ਹੋਇਆ। ਉਸ ਦੇ ਜ਼ਿੰਮੇਵਾਰ ਜਨਰਲ ਡਾਇਰ ਨੂੰ ਸਜ਼ਾ ਦੀ ਥਾਂ ਸ਼ਲਾਘਾ ਮਿਲਣ ਪੁਰ ਤੇ ਹਰਿਮੰਦਰ ਸਾਹਿਬ ਉਸ ਨੂੰ ਸਿੱਖ ਸਜਾਉਣ ਦਾ ਹਾਸੋਹੀਣਾ ਨਾਟਕ ਅੰਗਰੇਜ਼ਾਂ ਵੱਲੋਂ ਕਰਵਾਇਆ ਗਿਆ। ਉਸ ਨਾਲ ਸਿੱਖ ਜਨਤਾ ਵਿੱਚ ਗੁੱਸੇ ਦੀ ਲਹਿਰ ਦੌੜ ਗਈ। ਆਰਥਿਕ ਮੰਦਹਾਲੀ, ਧਰਮ ਸਥਾਨਾਂ ਤੇ ਹੁੰਦੀ ਬੇਅਦਬੀ ਤੇ ਅਣਖ ਨੂੰ ਵੰਗਾਰ ਸਿੱਖ ਕਦ ਤੱਕ ਸਹਾਰਦੇ? ਸਿੱਖ ਜਜ਼ਬਾ ਤਾਂ ਸਿੰਘ ਸਭਾ ਲਹਿਰ ਨੇ ਕੁੱਟ-ਕੁੱਟ ਕੇ ਭਰ ਦਿੱਤਾ ਸੀ। ਸੋਨੇ ਤੇ ਸੁਹਾਗੇ ਦਾ ਕੰਮ ਮਈ ਉੱਨੀ ਸੌ ਵੀਹ ਵਿੱਚ ਲਾਹੌਰ ਤੋਂ ਜਾਰੀ ਹੋਏ ਅਕਾਲੀ ਅਖਬਾਰ ਨੇ ਕੀਤਾ, ਜਿਸ ਦੇ ਨਿਧੜਕ ਲੇਖਾਂ ਨੇ ਕੌਮ ਨੂੰ ਜਗਾ ਦਿੱਤਾ। ਪੰਜ ਅਕਤੂਬਰ ਉੱਨੀ ਸੌ ਵੀਹ ਨੂੰ ਗੁਰਦੁਆਰਾ ਬਾਬੇ ਦੀ ਬੇਰ ਸਿਆਲਕੋਟ ਨੂੰ ਮਹੰਤਾਂ ਤੋਂ ਆਜ਼ਾਦ ਕਰਾ ਲਿਆ ਗਿਆ। ਸਥਾਨਕ ਕਮੇਟੀ ਬਣ ਗਈ। ਬਾਰਾਂ ਅਕਤੂਬਰ ਉੱਨੀ ਸੌ ਵੀਹ ਨੂੰ ਅਕਾਲ ਤਖਤ ਸਾਹਿਬ ਦੇ ਦਰਬਾਰ ਸਾਹਿਬ ਅੰਮ੍ਰਿਤਸਰ ਪੁਰ ਆਮ ਸਿੱਖ ਜਨਤਾ ਨੇ ਮਹੰਤ ਹਟਾ ਕੇ ਕਮੇਟੀ ਬਣਾ ਦਿੱਤੀ।
ਪੰਦਰਾਂ ਸੋਲਾਂ ਨਵੰਬਰ ਉੱਨੀ ਸੌ ਵੀਹ ਨੂੰ ਭਾਰੀ ਪੰਥਕ ਇਕੱਠ ਹੋਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਅਤੇ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਸ਼੍ਰੋਮਣੀ ਅਕਾਲੀ ਦਲ ਵੀ ਹੋਂਦ ਵਿੱਚ ਆ ਗਿਆ। ਅਖੀਰ ਦਸੰਬਰ ਉੱਨੀ ਸੌ ਵੀਹ ਤੇ ਜਨਵਰੀ ਉੱਨੀ ਸੌ ਇੱਕੀ ਦੇ ਪਹਿਲੇ ਹਫ਼ਤਿਆਂ ਤੱਕ ਗੁਰਦੁਆਰਾ ਸੁਧਾਰ ਲਈ ਅਕਾਲੀ ਅੰਦੋਲਨ ਪੂਰਨ ਸ਼ਾਂਤਮਈ ਸੱਤਿਆਗ੍ਰਹਿ ਅਨੁਸਾਰ ਚੱਲਦਾ ਰਿਹਾ ਤੇ ਕਈ ਗੁਰਦੁਆਰਿਆਂ ਨੂੰ ਮਹੰਤਾਂ ਤੋਂ ਆਜ਼ਾਦ ਕਰਵਾ ਕੇ ਪੰਥਕ ਪ੍ਰਬੰਧ ਹੇਠ ਲਿਆਂਦਾ ਗਿਆ। ਅੰਗਰੇਜ਼ ਸਰਕਾਰ ਕਦਾਚਿਤ ਨਹੀਂ ਸੀ ਚਾਹੁੰਦੀ ਕਿ ਸਿੱਖ ਜਾਗਰੂਕ ਹੋਣ ਤੇ ਧਰਮ ਸਥਾਨਾਂ ਉੱਪਰ ਕਿਸੇ ਜਮਾਤ ਦਾ ਪ੍ਰਬੰਧ ਹੋਵੇ। ਉਹ ਤਾਂ ਆਪਣੀ ਖੁਸ਼ਨੂਦੀ ਅਨੁਸਾਰ ਪ੍ਰਬੰਧ ਚਾਹੁੰਦੀ ਸੀ। ਆਪਣੇ ਵਫਾਦਾਰਾਂ ਨੂੰ ਹੀ ਗੁਰਦੁਆਰਿਆਂ ਤੇ ਕਾਬਜ਼ ਰੱਖਣਾ ਪਸੰਦ ਕਰਦੀ ਸੀ। ਇਸ ਮਨਸੂਬੇ ਹੇਠ ਉਸ ਨੇ ਮਹੰਤਾਂ ਦੀ ਪਿੱਠ ਠੋਕਣੀ ਸ਼ੁਰੂ ਕੀਤੀ। ਸਿੱਖ ਜਨਤਾ ਦੇ ਪੜ੍ਹੇ ਲਿਖੇ ਤਬਕੇ ਵਿੱਚੋਂ ਉੱਠ ਰਹੇ ਲੀਡਰਾਂ ਨੂੰ ਰਿਆਸਤਾਂ ਰਿਆਇਤਾਂ ਦੇ ਕੇ ਵਰਗਲਾਉਣਾ ਸ਼ੁਰੂ ਕੀਤਾ, ਜਿਸ ਦੇ ਭਿਆਂ ਭਿਅੰਕਰ ਕਿਸਮ ਦੇ ਨਤੀਜੇ ਸਾਹਮਣੇ ਆਏ। ਛੱਬੀ ਸੰਨ ਉੱਨੀ ਸੌ ਇੱਕੀ ਜਨਵਰੀ ਨੂੰ ਗੁਰਦੁਆਰਾ ਤਰਨਤਾਰਨ ਸਾਹਿਬ ਦੇ ਪੁਜਾਰੀਆਂ ਤੇ ਮਹੰਤਾਂ ਦਾ ਸੁਧਾਰ ਕਰਨ ਲਈ ਅਕਾਲੀ ਜਥੇ ਪੁੱਜੇ ਤਾਂ ਉਹਨਾਂ ਨੇ ਬੜੇ ਪ੍ਰੇਮ ਨਾਲ ਗੁਰਦੁਆਰਾ ਪ੍ਰਬੰਧ ਸੁਧਾਰਨ ਤੇ ਗੱਲਬਾਤ ਕਰਕੇ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ। ਉੱਥੋਂ ਦੇ ਗ੍ਰੰਥੀਆਂ, ਪੁਜਾਰੀਆਂ ਨੇ ਰਾਤ ਸਮੇਂ ਸ਼ਾਂਤਮਈ ਅਕਾਲੀਆਂ ਉੱਪਰ ਕਾਤਲਾਨਾ ਹਮਲੇ ਕੀਤੇ। ਸਿੱਟੇ ਵਜੋਂ ਸਤਾਰਾਂ ਅਕਾਲੀ ਬੁਰੀ ਤਰ੍ਹਾਂ ਫੱਟੜ ਹੋਏ, ਜਿਨ੍ਹਾਂ ਵਿੱਚੋਂ ਦੋ ਸ਼ਹੀਦ ਹੋ ਗਏ। ਗੁਰਦੁਆਰੇ ਨੂੰ ਪੁਜਾਰੀ ਆਦਿ ਤਾਂ ਛੱਡ ਗਏ, ਪਰ ਸਿੱਖਾਂ ਦੇ ਮਨਾਂ ਅੰਦਰ ਇੱਕ ਝਰਨਾਹਟ ਦੌੜ ਪਈ। ਇੱਕੀ ਫਰਵਰੀ ਉੱਨੀ ਸੌ ਇੱਕੀ ਨੂੰ ਨਨਕਾਣਾ ਸਾਹਿਬ ਦਾ ਸਾਕਾ ਹੋਇਆ, ਜਿਸ ਵਿੱਚ ਸੌ ਤੋਂ ਵਧੇਰੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਤੇ ਜਦ ਸਿੱਖਾਂ ਦੇ ਬਦਲੇ ਦੇ ਦੋਸ਼ ਨੂੰ ਠੱਲ੍ਹਿਆ ਨਾ ਜਾ ਸਕਿਆ ਤਾਂ ਗੁਰਦੁਆਰਾ ਨਨਕਾਣਾ ਸਾਹਿਬ ਦਾ ਪ੍ਰਬੰਧ ਸਿੱਖਾਂ ਦੇ ਹਵਾਲੇ ਕੀਤਾ ਗਿਆ। ਇੱਥੇ ਆ ਕੇ ਅੰਗਰੇਜ਼ ਸਰਕਾਰ ਦੀ ਸਾਜ਼ਿਸ਼ ਨੰਗੀ ਹੋ ਗਈ। ਆਮ ਲੋਕੀ ਸੋਚਣ ਲੱਗ ਪਏ ਸਨ ਕਿ ਇਹ ਇਕੱਲੇ ਮਹੰਤ ਦੀ ਸਾਜ਼ਿਸ਼ ਨਹੀਂ ਹੋ ਸਕਦੀ, ਇਸ ਪਿੱਛੇ ਸਰਕਾਰੀ ਅਫਸਰਾਂ ਦਾ ਹੱਥ ਜ਼ਰੂਰ ਹੈ। ਹੁਣ ਇਹ ਪ੍ਰਗਟ ਹੋ ਚੁੱਕਾ ਹੈ ਕਿ ਮਿਸਟਰ ਕਿੰਗ, ਜੋ ਕਿ ਉਸ ਵੇਲੇ ਦਾ ਕਮਿਸ਼ਨਰ ਸੀ, ਨੇ ਇੱਕ ਗੁਪਤ ਚਿੱਠੀ ਲਾਹੌਰ ਦੇ ਅਸਲਾ ਡੀਲਰ ਨੂੰ ਭੇਜੀ ਸੀ ਕਿ ਮਹੰਤ ਨੂੰ ਅਸਲਾ ਦਿੱਤਾ ਜਾਵੇ। ਬੱਬਰ ਅਕਾਲੀ ਲਹਿਰ ਇਸ ਤਿੱਖੇ ਸਾਮਰਾਜ ਵਿਰੋਧੀ ਜਜ਼ਬੇ ਦਾ ਚਮਤਕਾਰ ਸੀ।
ਬੱਬਰ ਅਕਾਲੀ ਵੀਰ ਸ਼ਾਂਤਮਈ ਦੇ ਅਸੂਲ ਦੀ ਸਫਲਤਾ ਵਿੱਚ ਕਤਈ ਕਾਇਲ ਨਹੀਂ ਸਨ, ਕਿਉਂਕਿ ਗੁਰੂ ਆਸ਼ੇ ਅਨੁਸਾਰ ਉਹ ਜਾਣਦੇ ਸਨ ਕਿ ਸ਼ਾਂਤਮਈ ਦੀ ਵੀ ਇੱਕ ਹੱਦ ਹੈ, ਉਸ ਤੋਂ ਅੱਗੇ ਸ਼ਸਤਰ ਵਰਤਣਾ ਧਰਮ ਬਣ ਜਾਂਦਾ ਹੈ। ਇਸ ਲਈ ਉਹਨਾਂ ਨੇ ਜ਼ਬਰ ਦਾ ਹਥਿਆਰਬੰਦ ਟਾਕਰਾ ਕਰਨ ਦੇ ਅਸੂਲ ਨੂੰ ਅਪਣਾਇਆ ਤੇ ਪ੍ਰਚਾਰਿਆ। ਇਹ ਸੀ ਜੀ ਬੱਬਰ ਅਕਾਲੀ ਲਹਿਰ ਦਾ ਪਿਛੋਕੜ, ਜਿਹੜਾ ਆਪਾਂ ਤਿੰਨ ਪੇਜਾਂ ਦੇ ਵਿੱਚ ਦੇਖਿਆ ਹੈ, ਪੜ੍ਹਿਆ ਹੈ ਤੇ ਸੁਣਿਆ ਹੈ। ਇਹਦੇ ਵਿੱਚ ਕਈ ਗੱਲਾਂ ਜਿਹੜੀਆਂ ਨੇ ਉਹ ਸਪਸ਼ਟ ਹੋ ਗਈਆਂ ਵੀ ਤਕਰੀਬਨ ਅੰਗਰੇਜ਼ਾਂ ਨੇ ਹੀ ਮਹੰਤ ਜਿਹੜੇ ਸੀ ਉਹ ਗੁਰਦੁਆਰਿਆਂ ਤੇ ਕਾਬਜ਼ ਕੀਤੇ ਸੀ, ਗੁੰਡਾਗਰਦੀ ਦਾ ਨੰਗਾ ਨਾਚ ਨਚਾਉਣਾ ਸ਼ੁਰੂ ਕੀਤਾ ਸੀ ਤੇ ਮਨਮੱਤ ਮੂਰਤੀਆਂ ਹਵਨ ਕਰਨੇ ਗੁਰਦੁਆਰਿਆਂ ਦੇ ਵਿੱਚ ਇਹ ਮਹੰਤਾਂ ਨੇ ਹੀ ਸ਼ੁਰੂ ਕੀਤੇ ਸੀ ਤੇ ਕਈ ਤਰ੍ਹਾਂ ਦੇ ਹੋਰ ਵੀ ਆਪਣੇ ਵੱਲੋਂ ਲਿਆ ਕੇ ਜਿਹੜੇ ਸੀਗੇ ਗ੍ਰੰਥ ਜਾਂ ਹੋਰ ਪ੍ਰਾਪੋਗੰਡੇ ਤਰੀਕਿਆਂ ਦੇ ਨਾਲ ਬਦਮਾਸ਼ਾਂ ਨੂੰ ਆਪਣੀ ਸ਼ਰਨ ਦੇ ਕੇ ਰੱਖਣਾ, ਇਹ ਵੀ ਜਿਹੜਾ ਅੰਗਰੇਜ਼ਾਂ ਦੀ ਸ਼ਹਿ ਦੇ ਨਾਲ ਹੀ ਸ਼ੁਰੂ ਹੋਇਆ ਸੀ। ਮਿਸਟਰ ਕਿੰਗ ਸੀ ਜਿਹੜਾ, ਉਹ ਇਸ ਦੇ ਵਿੱਚ ਸਭ ਤੋਂ ਵੱਡਾ ਪਹਿਲੂ ਸੀ, ਜਿਸ ਨੇ ਕਮਿਸ਼ਨਰ ਹੁੰਦਿਆਂ ਹੋਇਆਂ ਕਈ ਤਰੀਕਿਆਂ ਦੇ ਨਾਲ ਇਹਨਾਂ ਮਹੰਤਾਂ ਨੂੰ ਗੁੰਡਾਗਰਦੀ ਕਰਨ ਦੇ ਆਦੇਸ਼ ਦਿੱਤੇ। ਤੇ ਇਸ ਦੇ ਵਿੱਚ ਹੀ ਫਿਰ ਜਿਹੜਾ ਵੀਹ ਤੋਂ ਬਾਅਦ ਆਮ ਸਿੱਖਾਂ ਦੇ ਹੱਥ ਦੇ ਵਿੱਚ ਜੋ ਅੰਮ੍ਰਿਤਸਰ ਸਾਹਿਬ ਦੇ ਪ੍ਰਬੰਧ ਦਾ ਜ਼ਿੰਮੇਵਾਰੀ ਕਹਿ ਲਈਏ, ਸਿੱਖਾਂ ਦੇ ਹੱਥ ਦੇ ਵਿੱਚ ਪ੍ਰਬੰਧ ਆਇਆ ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਾ ਕੇ ਬਾਕੀ ਗੁਰਦੁਆਰਿਆਂ ਦੇ ਵਿੱਚੋਂ ਵੀ ਮਹੰਤਾਂ ਨੂੰ ਹਟਾਇਆ ਗਿਆ, ਗੁਰਦੁਆਰੇ ਆਜ਼ਾਦ ਕਰਵਾਏ ਗਏ। ਉਹ ਆਪਾਂ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਵੀ ਜ਼ਰੂਰ ਪੜ੍ਹਨ ਦੀ ਕੋਸ਼ਿਸ਼ ਕਰਾਂਗੇ ਤੇ ਅਗਲੇ ਪੜਾਅ ਦੇ ਵਿੱਚ ਆਪਾਂ ਦੇਖਾਂਗੇ ਕਿ ਇਹ ਲਹਿਰ ਦਾ ਜਿਹੜਾ ਆਰੰਭ ਹੈ ਉਹ ਕਿਵੇਂ ਤੇ ਕਿੱਥੋਂ ਹੁੰਦਾ, ਕੀ ਕੀ ਕਾਨਫਰੰਸਾਂ ਹੁੰਦੀਆਂ ਨੇ, ਕੌਣ-ਕੌਣ ਇਸ ਦੇ ਵਿੱਚ ਸ਼ਾਮਲ ਹੁੰਦਾ ਹੈ, ਕੌਣ-ਕੌਣ ਇਸ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ, ਕਿਹੜੇ ਉਹ ਬੱਬਰ ਅਕਾਲੀ ਸੀ ਜਿਨ੍ਹਾਂ ਨੇ ਇਹ ਲਹਿਰ ਸ਼ੁਰੂ ਕੀਤੀ, ਸ਼ਾਂਤਮਈ ਤਰੀਕੇ ਤੇ ਹਥਿਆਰਬੰਦ ਹੋ ਕੇ ਦੁਸ਼ਟਾਂ ਨੂੰ ਸੋਧਾ ਲਾਇਆ ਤੇ ਉੱਥੋਂ ਚੱਲਦਾ ਹੋਇਆ ਇਹ ਸੁਧਾਰ ਲਹਿਰ ਜਿਹੜਾ ਲਹਿਰ ਅਕਾਲੀ ਬੱਬਰ ਅਕਾਲੀ ਲਹਿਰ ਸੀ, ਅਕਾਲੀ ਦਲ ਦੇ ਵਿੱਚ ਕਿਵੇਂ ਤਬਦੀਲ ਹੁੰਦੀ ਆ, ਉਹ ਬੱਬਰ ਅਕਾਲੀ ਤੇ ਮੌਜੂਦਾ ਅਜੋਕੇ ਅਕਾਲੀਆਂ ਦੇ ਵਿੱਚ ਕੀ ਫਰਕ ਹੈ, ਇਹ ਅੱਗੇ ਆਪਾਂ ਇਹਦੇ ਨਾਲ ਨਾਲ ਵਿਚਾਰਦੇ ਜਾਵਾਂਗੇ। ਧੰਨਵਾਦ ਜੀ ਬਹੁਤ ਬਹੁਤ ਆਪ ਸੰਗਤਾਂ ਦਾ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ, ਤੇ ਹੋਰਾਂ ਨੂੰ ਵੀ ਸ਼ੇਅਰ ਕਰੋ ਤਾਂ ਕਿ ਇਤਿਹਾਸ ਦੀਆਂ ਮੁੱਢਲੀਆਂ ਜਾਣਕਾਰੀਆਂ, ਜਿਨ੍ਹਾਂ ਤੋਂ ਅਸੀਂ ਬਹੁਤ ਪਛੜ ਚੁੱਕੇ ਹਾਂ, ਸਾਡੇ ਲੋਕਾਂ ਤੱਕ ਪਹੁੰਚ ਸਕਣ। ਫਿਰ ਹੀ ਸਾਡੀ ਕੌਮ ਦਾ ਜਿਹੜਾ ਸੁਧਾਰ ਹੋ ਸਕਦਾ ਹੈ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸੁਝਾਅ ਵੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ ਆਪਣੇ, ਤਾਂ ਕਿ ਸਾਨੂੰ ਹੋਰ ਉਤਸ਼ਾਹ ਮਿਲੇ ਤੇ ਅਸੀਂ ਬੜੇ ਪਿਆਰ ਸਤਿਕਾਰ ਇਹ ਲੁਕੀਆਂ ਹੋਈਆਂ ਗੱਲਾਂ ਤੁਹਾਡੇ ਸਾਹਮਣੇ ਲਿਆ ਸਕੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।